ਬੀਤੇ ਦਿਨ aap worker gurpreet gopy ਦਾ ਫਤਿਹਾਬਾਦ ਰੇਲਵੇ ਫਾਟਕ ਨਜ਼ਦੀਕ ਕਾਰ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਮ੍ਰਿਤਕ ਦੇਹ ਪੋਸਟਮਾਰਟਮ ਉਪਰੰਤ ਜੱਦੀ ਪਿੰਡ ਚੋਹਲਾ ਸਾਹਿਬ ਲਿਆਂਦੀ ਗਈ। ਅੰਤਿਮ ਸੰਸਕਾਰ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਕਾਂਗਰਸ ਪਾਰਟੀ ਦੇ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਬਹੁਤ ਦੁਖਦ ਘਟਨਾ ਵਾਪਰੀ ਹੈ। ਬਹੁਤ ਹੀ ਆਸ ਉਮੀਦ ਵਾਲਾ ਨੌਜਵਾਨ ਸੀ, ਜਿਹੜਾ ਹਰ ਵੇਲੇ ਲੋਕ ਸੇਵਾ ਲਈ ਤਤਪਰ ਰਹਿੰਦਾ ਸੀ, ਪਰ ਬਿਨਾਂ ਕਾਰਨੋਂ ਉਹਨੂੰ ਸਾਡੇ ਕੋਲੋਂ ਖੋਹ ਲਿਆ ਗਿਆ ਅਤੇ ਪੁਲਿਸ ਨੂੰ ਥੋੜ੍ਹਾ ਜਿਹਾ ਸੰਜੀਦਗੀ ਦੀ ਲੋੜ ਹੈ ਅਤੇ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਪਿਛਲੇ ਹਫ਼ਤੇ ਤੋਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਹਨ। ਕਿਤੇ ਡਾਕਾ ਪੈ ਰਿਹਾ ਹੈ, ਕਿਤੇ ਬੰਦੇ ਮਾਰੇ ਜਾ ਰਹੇ ਹਨ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ ਤੇ ਪ੍ਰਸ਼ਾਸਨ ਜ਼ਰੂਰ ਇੱਕ ਵਾਰ ਇਸ ਗੱਲ ਵੱਲ ਧਿਆਨ ਦੇਵੇ, ਪਰ ਸਰਕਾਰ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਯਤਨ ਨਹੀਂ। ਮੈਂ ਬੜੇ ਦੁੱਖ ਨਾਲ ਅੱਜ ਆਇਆ ਕਿ ਸਾਡਾ ਇੱਕ ਨੌਜਵਾਨ ਬੱਚਾ ਸਾਡੇ ਕੋਲ ਚਲਾ ਗਿਆ। ਤਰਨ ਤਾਰਨ ਤੋਂ ਗਗਨਦੀਪ ਸੋਨੂ ਦੀ ਰਿਪੋਰਟ, Daily News Punjabi. ਬੀਤੇ ਦਿਨ aap worker gurpreet gopy ਦਾ ਫਤਿਹਾਬਾਦ ਰੇਲਵੇ ਫਾਟਕ ਨਜ਼ਦੀਕ ਕਾਰ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਮ੍ਰਿਤਕ ਦੇਹ ਪੋਸਟਮਾਰਟਮ ਉਪਰੰਤ ਜੱਦੀ ਪਿੰਡ ਚੋਹਲਾ ਸਾਹਿਬ ਲਿਆਂਦੀ ਗਈ। ਅੰਤਿਮ ਸੰਸਕਾਰ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਕਾਂਗਰਸ ਪਾਰਟੀ ਦੇ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਬਹੁਤ ਦੁਖਦ ਘਟਨਾ ਵਾਪਰੀ ਹੈ। ਬਹੁਤ ਹੀ ਆਸ ਉਮੀਦ ਵਾਲਾ ਨੌਜਵਾਨ ਸੀ, ਜਿਹੜਾ ਹਰ ਵੇਲੇ ਲੋਕ ਸੇਵਾ ਲਈ ਤਤਪਰ ਰਹਿੰਦਾ ਸੀ, ਪਰ ਬਿਨਾਂ ਕਾਰਨੋਂ ਉਹਨੂੰ ਸਾਡੇ ਕੋਲੋਂ ਖੋਹ ਲਿਆ ਗਿਆ ਅਤੇ ਪੁਲਿਸ ਨੂੰ ਥੋੜ੍ਹਾ ਜਿਹਾ ਸੰਜੀਦਗੀ ਦੀ ਲੋੜ ਹੈ ਅਤੇ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਪਿਛਲੇ ਹਫ਼ਤੇ ਤੋਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਹਨ। ਕਿਤੇ ਡਾਕਾ ਪੈ ਰਿਹਾ ਹੈ, ਕਿਤੇ ਬੰਦੇ ਮਾਰੇ ਜਾ ਰਹੇ ਹਨ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ ਤੇ ਪ੍ਰਸ਼ਾਸਨ ਜ਼ਰੂਰ ਇੱਕ ਵਾਰ ਇਸ ਗੱਲ ਵੱਲ ਧਿਆਨ ਦੇਵੇ, ਪਰ ਸਰਕਾਰ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਯਤਨ ਨਹੀਂ। ਮੈਂ ਬੜੇ ਦੁੱਖ ਨਾਲ ਅੱਜ ਆਇਆ ਕਿ ਸਾਡਾ ਇੱਕ ਨੌਜਵਾਨ ਬੱਚਾ ਸਾਡੇ ਕੋਲ ਚਲਾ ਗਿਆ। ਤਰਨ ਤਾਰਨ ਤੋਂ ਗਗਨਦੀਪ ਸੋਨੂ ਦੀ ਰਿਪੋਰਟ, Daily News Punjabi.
ਦੁੱਖ ਦੀ ਗੱਲ ਹੈ ਕਿ ਇੱਕ ਬਹੁਤ ਹੀ ਆਸ ਉਮੀਦ ਵਾਲਾ ਨੌਜਵਾਨ, ਜਿਹੜਾ ਹਰ ਵੇਲੇ ਲੋਕ ਸੇਵਾ ਵਿੱਚ ਤਤਪਰ ਰਹਿੰਦਾ ਸੀ, ਬਿਨਾਂ ਕਾਰਨੋਂ ਉਹਨੂੰ ਵਿਚਾਰੇ ਸਾਡੇ ਕੋਲ ਖੋਹ ਲਿਆ ਗਿਆ ਹੈ ਔਰ ਪੁਲਿਸ ਨੂੰ ਥੋੜ੍ਹਾ ਜਿਹਾ ਸੰਜੀਦਗੀ ਦੀ ਲੋੜ ਹੈ।
ਸਾਡੇ ਤਰਨ ਤਾਰਨ ਜ਼ਿਲ੍ਹੇ ਵਿੱਚ ਪਿਛਲੇ ਹਫ਼ਤੇ ਤੋਂ ਲਗਾਤਾਰ ਘਟਨਾਵਾਂ ਵਾਪਰਦੀਆਂ ਨੇ। ਕਿਤੇ ਡਾਕਾ ਪੈ ਰਿਹਾ ਹੈ, ਕਿਤੇ ਹਥਿਆਰ ਲੁੱਟੇ ਜਾ ਰਹੇ ਆ, ਕਿਤੇ ਬੰਦੇ ਮਾਰੇ ਜਾ ਰਹੇ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਤੇ ਪ੍ਰਸ਼ਾਸਨ ਜ਼ਰੂਰ ਇੱਕ ਵਾਰੀ ਜ਼ਰੂਰ ਆਉਂਦਾ, ਜਦੋਂ ਘਟਨਾ ਵਾਪਰ ਜਾਂਦੀ ਹੈ ਉਦੋਂ ਜ਼ਰੂਰ ਇੱਕ ਵਾਰੀ ਅਫਸਰ ਆਉਂਦੇ ਨੇ, ਪਰ ਇਹਦੀ ਰੋਕਥਾਮ ਵਾਸਤੇ ਕੋਈ ਸਾਰਥਕ ਯਤਨ ਅੱਜ ਤੱਕ ਲੋਕਾਂ ਨੂੰ ਦਿਖਾਈ ਨਹੀਂ ਦਿੰਦੇ। ਠੀਕ ਹੈ, ਲੋਕ ਇਹਨਾਂ ਮੜ੍ਹੀਆਂ ਵਿੱਚ ਆਣ ਕੇ ਆਪਣੇ ਮੈਂਬਰਾਂ ਨੂੰ ਫੂਕ ਕੇ ਚਲੇ ਜਾਂਦੇ ਨੇ, ਪਰ ਸਰਕਾਰ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਯਤਨ ਨਹੀਂ। ਔਰ ਬੜਾ ਬੇਲਗਾਮ ਹੋਇਆ ਸਭ ਕੁਝ ਤੁਰ ਫਿਰ ਰਿਹਾ। ਲੋਕਾਂ ਨੂੰ ਐ ਮਹਿਸੂਸ ਹੁੰਦਾ ਹੈ ਕਿ ਗੈਂਗਸਟਰ ਲੋਕਾਂ ਦਾ, ਗੈਰ ਸਮਾਜੀ ਤੱਤਾਂ ਦਾ ਅੱਜ ਪੰਜਾਬ ਵਿੱਚ ਰਾਜ ਹੈ। ਸਰਕਾਰ ਬੇਸ਼ੱਕ ਆਮ ਆਦਮੀ ਦੀ ਲੋਕ ਕਹਿੰਦੇ ਸੀਗੇ, ਪਰ ਗੱਲ ਕੋਈ ਹੈ ਨਹੀਂ, ਗੱਲ ਬਣਦੀ ਨਹੀਂ। ਲੋਕਾਂ ਨੂੰ ਸਮਝਣਾ ਚਾਹੀਦਾ। ਬਹੁਤ ਬਹੁਤ ਮਾੜੀ ਗੱਲ, ਔਰ ਮੈਂ ਬੜੇ ਦੁੱਖ ਨਾਲ ਅੱਜ ਆਇਆ ਕਿ ਸਾਡਾ ਇੱਕ ਨੌਜਵਾਨ ਬੱਚਾ ਸਾਡੇ ਕੋਲ ਚਲੇ ਗਿਆ। ਮੇਰੀ ਪੂਰੀ ਹਮਦਰਦੀ ਹੈ ਪਰਿਵਾਰ ਨੂੰ।